Hello everyone, good morning to everyone. ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਲਓ ਜੀ, ਜਪਜੋਤ ਸਿੰਘ ਬਰਾੜ ਰੈਡੀ ਹੈ ਸਕੂਲ ਜਾਣ ਦੇ ਲਈ। ਹੈਲੋ ਬੇਟਾ, ਗੁੱਡ ਮਾਰਨਿੰਗ ਬੱਚਾ। ਚਲੋ, ਵੈਨ ਆ ਗਈ ਮੇਰੇ ਪੁੱਤ ਦੀ ਤਾਂ। ਚਲੋ ਭੱਜ ਕੇ, ਚਲੋ ਭੱਜ ਕੇ, ਚਲੋ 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 ਚਲੋ, ਭੱਜ ਕੇ ਚੱਲੋ, ਭੱਜ ਕੇ। ਉਹ ਤੇ ਮੈਂ ਤਾਂ ਆਪ ਵੀ ਬੈਠਾ, ਬਾਈ ਵੀ ਬੈਠਾ। ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੱਸ ਕੇ ਆਓ, ਫਰੈਂਡ ਬੈਠਾ ਵਿੱਚ ਵੇਖੀ। ਵਾਓ, ਚਲ ਚਲ ਮੂਹਰੇ ਬਿਠਾ ਲਾ। ਚਲੋ ਓਏ, ਨਾਲ ਦਾ ਕਾਕਾ ਬੈਠਾ ਇੱਕ।
ਉਹ ਬੱਲੇ,
ਹਲੋ, ਬੈਗ ਵੀ ਰੱਖ ਦੇ ਦੇਖੋ।
ਮੂਹਰੇ ਰੱਖ ਦੇ। ਇਹ ਨਾ ਇੱਥੋਂ ਐਂ ਮੁੜ ਕੇ, ਠੀਕ ਹੈ ਜੀ, ਬਸ ਐਂ ਨਾਲ ਹੀ ਤੇ ਮਤਾਂ ਜਾ ਹੀ ਰੋਡ ਤੇ। ਠੀਕ ਹੈ। ਤੇ ਜੇ ਉਧਰੋਂ ਆਇਆ ਕਰੂੰਗਾ ਤਾਂ ਐਂ ਘੁਮਾ ਲਿਆ।
ਬਾਈ ਬਿੱਟੂ, ਬਾਈ ਜੱਪ।
ਬਾਈ ਬੇਟਾ।
ਬਾਈ ਬੇਟਾ, ਸਮਾਈਲ ਸਮਾਈਲ। ਮਿਲਦੇ ਹਾਂ ਤੁਹਾਨੂੰ ਹੁਣ, ਆਪਾਂ ਕਰਦੇ ਹਾਂ ਵਲੌਗ ਦੀ ਸਟਾਰਟਿੰਗ ਐਂਡ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੂਟ ਐਂਡ ਹੁਣ ਆਪਾਂ ਬਣਾਉਣੇ ਆ ਸਬਜ਼ੀ। ਆਪਾਂ ਕੱਲ ਕੱਲ ਪਰਸੋਂ ਗਏ ਸੀ, ਮਤਲਬ ਆਪਾਂ ਸੰਡੇ ਨਾਈਟ ਨੂੰ ਗਏ ਸੀ ਆਪਾਂ ਅੰਮ੍ਰਿਤਸਰ ਸਾਹਿਬ, ਗੁਰਦੁਆਰਾ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ। ਐਂਡ ਆਪਾਂ ਕੱਲ ਨੂੰ ਮਾਰਨਿੰਗ ਆਏ ਸੀ ਵਾਪਸ। ਐਂਡ ਉਸ ਤੋਂ ਬਾਅਦ ਮੈਂ ਕੋਈ ਵੀ ਵਲੋਗ ਵਗੈਰਾ ਸ਼ੂਟ ਨਹੀਂ ਕੀਤਾ ਤੇ ਮਾਈਕ ਮੈਂ ਜ਼ਰੂਰ ਅੱਜ ਪੱਕਾ ਹੀ ਚਾਰਜ ਲਾਉਂਗੀ ਚੇਤੇ ਦੇ ਨਾਲ। ਫਿਰ ਮੈਂ ਕੀ ਕੀਤਾ ਆ ਕੇ, ਤੁਹਾਨੂੰ ਪਤਾ ਥੋੜੀ ਜਿਹੀ ਥਕਾਵਟ ਹੋ ਜਾਂਦੀ ਸਫ਼ਰ ਦੀ, ਹਨਾ। ਸੋ ਕੱਲ ਵੀ ਵਲੌਗ ਮੈਂ ਸ਼ੂਟ ਨਹੀਂ ਕਰ ਪਾਈ। ਹਲਕੀ ਫੁਲਕੀ ਕੋਈ ਕਲਿੱਪ ਹੋਊਗੀ ਤਾਂ ਇਸ ਵਲੌਗ ਦੇ ਵਿੱਚ ਐਡ ਹੋਣੀ ਹੋ ਜਾਊਗੀ। ਤੇ ਬਾਕੀ ਹੁਣ ਆਪਾਂ ਵਲੌਗ ਦੀ ਸਟਾਰਟਿੰਗ ਕਰ ਲਈ ਆ। ਉਹ ਤਾਂ ਮਾਰਨਿੰਗ ਵੀ ਕਰੀ ਸੀ। ਤੇ ਬਾਕੀ ਜਪਜੋਤ ਸਕੂਲ ਆਪਾਂ ਸਟਾਰਟ ਹੋ ਗਿਆ ਉਹਦਾ, ਸਕੂਲ ਜਾਣ ਲੱਗ ਗਿਆ ਹੈਗਾ। ਬਾਕੀ ਇਹ ਤੋਂ ਪਹਿਲਾਂ ਦੇ ਜਿਹੜੇ ਵਲੌਗ ਆ ਨਾ, ਉਹ ਪਿੱਛੇ ਪਏ, ਦੋ ਦੋ ਵਲੌਗ ਹੋਣਗੇ ਕਮ ਸੇ ਕਮ, ਉਹ ਵਲੌਗ ਮੈਂ ਪਾ ਦੂੰਗੀ, ਕਿਉਂਕਿ ਵਲੌਗ ਤਾਂ ਪਾਣੇ ਅਕਸਰ ਬਣੇ ਹੋਏ ਨੇ ਨਾ, ਤੇ ਆਪਾਂ ਐਡੀਟਿੰਗ ਕਰਕੇ ਉਹਨਾਂ ਨੂੰ ਆਪਾਂ ਉਹ ਡੇਲੀ ਦੇ ਵਲੌਗਿੰਗ ਦੇ ਵਿੱਚ ਤੁਹਾਨੂੰ ਉਹ ਵੀ ਐਡ ਔਨ ਕਰਕੇ ਮਿਲ ਜਾਣਗੇ ਵਲੌਗ। ਵਲੌਗ ਆਪਣੇ ਡੇਲੀ ਆ ਰਹੇ, ਸੋ ਸਾਰੇ ਜਣ ਪਲੀਜ਼ ਵਾਚ ਕਰਿਆ ਕਰੋ। ਅੱਜ ਆਪਾਂ ਬਣਾਉਣਾ ਛੋਲੀਆ ਤੇ ਛੋਲੀਆ ਕਾਫੀ ਦਿਨਾਂ ਬਾਅਦ ਮਿਲਿਆ ਹੈ। ਅੱਜ ਮਿਲਿਆ ਸਾਨੂੰ ਛੋਲੀਆ ਕਿੰਨੇ ਦਿਨਾਂ ਬਾਅਦ। ਅੱਜ ਬਣੂਗਾ ਵੀ ਬਹੁਤ ਟੇਸਟੀ, ਕਿਉਂਕਿ ਕਈ ਤੁਹਾਨੂੰ ਅਹ, ਪਤਾ ਹੀ ਹੋਣਾ, ਜਿਹੜੀ ਚੀਜ਼ ਕਈ ਵਾਰ ਆਪਾਂ ਵਾਹਵਾ ਟਾਈਮ ਬਾਅਦ ਬਣਾਈ ਬੜੀ ਟੇਸਟੀ ਬਣਦੀ। ਤੇ ਛੋਲੀਆ ਉਦੋਂ ਦਾ ਜਿੱਦਾਂ ਦਾ ਮੈਂ ਕਿਹਾ ਨਹੀਂ ਸੀ, ਮੈਂ ਕਿਹਾ ਛੋਲੀਆ ਹੀ ਛੋਲੀਆ ਹੋਈ ਪਈ ਤੇ ਛੋਲੀਏ ਨੂੰ ਹੀ ਨਜ਼ਰ ਲੱਗ ਗਈ, ਛੋਲੀਏ ਨੇ ਮਿਲਿਆ ਸੀਗਾ। ਤੇ ਅੱਜ ਡੈਡੀ ਲੈ ਕੇ ਆਏ ਸੀ, ਇੱਕ ਗੁੱਟੀ ਕੱਢ ਲਈ ਸੀ ਤੇ ਇੱਕ ਗੁੱਟੀ ਨੂੰ ਕੱਲ ਨੂੰ ਸੁਬਾਹ ਕੱਢਾਂਗੇ ਅਸੀਂ। ਐਂਡ ਹੁਣ ਆਪਾਂ ਲਾਉਂਦੇ ਤੜਕਾ ਆਲੂ ਛੋਲੀਏ ਨੂੰ ਜਲਦੀ ਤੋਂ ਜਲਦੀ। ਹਸਬੰਡ ਵੀ ਆਉਣ ਹਸਬੰਡ ਆਉਣ ਵਾਲੇ ਨੇ ਤੇ ਜਪਜੋਤ ਔਰ ਦਾਦੀ ਜੀ ਪਲੇ ਕਰਨ ਗਏ ਨੇ ਐਂਡ ਡੈਡੀ ਜੀ ਮੈਨੂੰ ਲੱਗਦਾ ਬਾਹਰ ਗਏ ਨੇ। ਤੇ ਚਲੋ ਜੀ, ਹੁਣ ਆਪਾਂ ਟਿਊਸ਼ਨ ਵਗੈਰਾ ਪੜ੍ਹਾ ਕੇ ਫ੍ਰੀ ਹੋ ਗਏ ਹਾਂ। ਸਬਜ਼ੀ ਨੂੰ ਤੜਕਾ ਲਾਉਣੇ ਧੋਣੀ ਮੈਂ।
ਨਹੀਂ ਵੀਰੇ, ਹੈ ਨਹੀਂ। ਲਓ ਜੀ, ਆਪਾਂ ਲਗਾਉਣੇ ਤੜਕਾ, ਲਾ ਦੋ ਦਵਾ ਦਵ ਤੜਕਾ। ਰੈਸਪੀ ਤੁਸੀਂ ਮੇਰੀ ਚੈੱਕ ਕਰੀ ਹੋਈ ਆ, ਕੀ ਤੁਹਾਨੂੰ ਦੱਸਣਾ ਨਾ ਵਾਰ-ਵਾਰ। ਛੋਲੀਏ ਦੀ ਸਬਜ਼ੀ ਤੇ ਬਹੁਤ ਸੋਹਣੇ ਦਰਸ਼ਨ ਹੋਏ ਆਪਾਂ ਨੂੰ ਉਹਦੇ ਕਹੀਏ। ਵਿਸਾਖੀ ਵਾਲੇ ਦਿਨ ਦੀ ਗੱਲ ਹੀ ਹੈ ਨਾ, ਆਪਾਂ ਵਿਸਾਖੀ ਵਾਲੇ ਦਿਨ ਰਾਤ ਨੂੰ ਗਏ ਸੀ, ਮਤਲਬ ਵਿਸਾਖੀ ਤੇ ਚੌਦਾਂ ਤਰੀਕ ਦੀ ਚੌਦਾਂ ਤਰੀਕ ਰਾਤ ਨੂੰ ਗਏ ਸੀ। ਬੜੇ ਸੋਹਣੇ ਦਰਸ਼ਨ ਹੋਏ ਗੁਰੂ ਮਹਾਰਾਜ ਦੇ। ਲਓ ਜੀ, ਮੈਂ ਨਾ ਦਵਾ ਦਵ ਲਾ ਦਾ ਦਾਲ ਨੂੰ ਤੜਕਾ, ਦਾਲ ਨਹੀਂ ਹੁੰਦੀ ਸਬਜ਼ੀ, ਸਬਜ਼ੀ ਨੂੰ ਲਾ ਦਾ ਤੜਕਾ। ਸਾਡੀ ਬਹੁਤ ਫੇਵਰੇਟ ਆ ਸਾਰੇ ਜਾਣਿਆਂ ਦੀ ਛੋਲੀਏ ਦੀ ਸਬਜ਼ੀ, ਜ਼ਿਆਦਾਤਰ ਹੁੰਦੀ ਹਰ ਇੱਕ ਦੀ ਹੈ ਨਾ ਮੇਰੇ ਹਿਸਾਬ ਨਾਲ। ਕੋਈ ਹੋਊਗਾ ਜਿਹੜਾ ਟਾਵਾਂ ਜਿਹਨੂੰ ਮਤਲਬ ਇਹ ਚੀਜ਼ ਸਬਜ਼ੀ ਪਸੰਦ ਨਾ ਹੋਊਗੀ, ਅਦਰਵਾਈਜ਼ ਮੈਨੂੰ ਲੱਗਦਾ ਛੋਲਿਆਂ ਦੀ ਸਬਜ਼ੀ ਛੋਲੀਏ ਦੀ ਸਾਰਿਆਂ ਨੂੰ ਪਸੰਦ ਹੋਊਗੀ। ਟੇਸਟੀ ਬਹੁਤ ਬਣਦਾ। ਮਸਾਲਾ ਹੁਣ ਭੁੰਨਣ ਲਈ ਛੱਡੂਗੀ, ਭੁੰਨ ਭੁੰਨ ਕੇ ਲਾਲ ਹੋਊ, ਫਿਰ ਸਵਾਦ ਲੱਗਦੀ ਸਬਜ਼ੀ। ਇੱਕ ਪਾਣੀ ਨਹੀਂ ਪੀਂਦੀ ਮੈਂ। ਵਲੌਗ ਮੈਂ ਐਡਿਟ ਕਰਕੇ ਰੱਖ ਲਿਆ ਸੀ ਅਗਲੇ ਦਿਨ ਦਾ, ਉਹ ਵੈਸੇ ਐਡਿਟ ਕਰ ਕਰਕੇ ਰੱਖ ਲਿਆ ਸੀਗਾ ਜਿਹੜਾ ਚਟਨੀ ਵਾਲਾ ਮਿਲਿਆ ਤੁਹਾਨੂੰ। ਘਰੇ ਆ ਗਈ ਸੂਟ ਆਪਾਂ ਤੇ ਫਿਰ ਆਪਾਂ ਜਿਹੜੇ ਟਾਈਮ ਤੇ ਪਾਉਣਾ ਸੀ ਅਪਲੋਡ ਕਰਤਾ ਸੀ। ਐਡੀਟਿੰਗ ਕਰਕੇ ਰੱਖ ਲਈ ਸੀ ਪਹਿਲਾਂ ਹੀ ਮੈਂ ਉਹਦੀ। ਮੈਨੂੰ ਐ ਸੀ, ਮੈਂ ਕਿ ਜੇ ਲੇਟ ਹੋ ਗਈ ਚਲੋ ਰਾਹ 'ਚ ਪਾ ਦਾਂਗੇ ਨਾ, ਵਲੌਗ ਐਡਿਟ ਹੋਊਗਾ ਤਾਂ। ਤੇ ਫਿਰ ਮੈਂ ਵਲੌਗ ਤਾਂ ਮੈਂ ਪਾਤਾ ਸੀ, ਅਪਲੋਡ ਕਰਤਾ ਸੀ। ਤੇ ਬਾਕੀ ਆਪਣੇ ਡੇਲੀ ਵਲੌਗ ਆ ਰਹੇ ਨੇ, ਪਲੀਜ਼ ਸਾਰੇ ਜਣੇ ਫੁੱਲ ਵਾਚ ਕਰਿਆ ਕਰੋ। ਪਹਿਲਾਂ ਪਹਿਲਾਂ ਮੈਨੂੰ ਵਾਟਰਮੈਲਨ ਬਿਲਕੁਲ ਚੰਗਾ ਨਹੀਂ ਲੱਗਦਾ ਸੀ, ਪਤਾ ਨਹੀਂ ਤਾਂ ਹੁਣ ਇਹ ਟੇਸਟੀ ਆਉਂਦਾ ਪਿਆ ਕਿ ਕੀ ਹਿਸਾਬ ਕਿਤਾਬ ਆ, ਮੈਨੂੰ ਹੁਣ ਟੇਸਟੀ ਲੱਗਦਾ। ਪਤਾ ਨਹੀਂ, ਮੇਰਾ ਜੀ ਕਰਦਾ ਮੈਂ ਖਾਈ ਜਾਵਾਂ, ਬਹੁਤ ਟੇਸਟੀ ਲੱਗਦਾ ਮੈਨੂੰ। ਅੱਜ ਮੈਂ ਪਹਿਲੀ ਵਾਰ ਆਪੇ ਕੱਟਣ ਲੱਗੀ ਆ, ਉਹ ਵੀ ਮੇਰਾ ਜੀ ਕਰੀ ਜਾਂਦਾ ਤਾਂ ਕੱਟਣ ਲੱਗੀ ਆ।
ਨਹੀਂ, ਤੁਹਾਨੂੰ ਪਤਾ ਕਿ ਮੈਨੂੰ ਕੱਟ ਕੇ ਖਾਣਾ ਵਧੀਆ ਨਹੀਂ ਲੱਗਦਾ। ਕਦੇ ਕਦੇ ਜੀ ਜਿਹਾ ਕਰਦਾ ਹੁੰਦਾ। ਬਾਕੀ ਪਪੀਤੇ ਦੇ ਨਾਲ ਨਾ, ਪਪਾਹੇ ਦੇ ਨਾਲ ਉਹ ਕੱਟਣਾ ਇਹ ਸੌਖਾ ਵੀ ਆ। ਵੈਸੇ ਨਾ ਇਹ ਫਾੜੀਆਂ ਜਿਹੀਆਂ ਦੇ ਵਿੱਚ ਕੱਟਣਾ ਨਾ ਆਪਾਂ ਤਾਂ ਥੋੜਾ ਈਜ਼ੀ ਆ। ਲਓ ਜੀ, ਟਾਈਮ ਹੋ ਗਿਆ ਮੈਨੂੰ ਲੱਗਦਾ ਸਾਢੇ ਛੇ, ਛੇ ਪੈਂਤੀ ਹੋ ਗਏ। ਸਬਜ਼ੀ ਧਰਤੀ ਸੀ। ਆਹ ਨਾ ਮੇਰਾ ਟੇਢਾ ਹੀ ਆ, ਪਤਾ ਨਹੀਂ ਕਿਉਂ ਇਹ ਟੇਢਾ ਹੀ ਆ, ਸਿੱਧਾ ਹੀ ਨਹੀਂ ਹੁੰਦਾ, ਪਤਾ ਨਹੀਂ ਕੀ ਗੱਲ ਹੈ। ਇਹ ਪਤਾ ਨਹੀਂ ਕਿਉਂ ਸਿੱਧਾ ਨਹੀਂ। ਤਾਂ ਹੀ ਮੈਂ ਇਹਦੇ ਨਾ ਸਿੱਧੇ ਹੋਣ ਕਰਕੇ ਮੈਂ ਕਿਹਾ ਇਹ ਤਾਂ ਗਮਲੇ ਚੋਂ ਬਾਹਰ ਆਉਣਾ ਹੀ ਆਉਣਾ। ਫਿਰ ਤਾਂ ਹੀ ਮੈਂ ਇੱਕ ਦਿਨ ਨਾ ਇਹਦੇ ਚੋਂ ਇੱਕ ਦੋ ਗਮਲੇ ਦੋ ਬਣੇ ਪਏ ਸੀ ਛੋਟੇ, ਇੱਕ ਤਾਂ ਮੈਂ ਸਿਸਟਰ ਆਏ ਸੀ ਉਹਨਾਂ ਨੂੰ ਦੇਤਾ ਵਿੱਚ ਲਾ ਕੇ ਗਮਲੇ ਤੇ, ਪਤਾ ਨਹੀਂ ਉਹੀ ਦੇ ਤੇ ਯਾਦ ਜਾਂ ਨਹੀਂ, ਤੇ ਇੱਕ ਮੈਂ ਆਪਦਾ ਉੱਥੇ ਲਾ ਲਿਆ ਸੀ। ਦੇਖਿਆ ਆਪਾਂ ਉਦੋਂ ਵਿਖਾਇਆ ਸੀ ਵੈਸੇ ਤੁਹਾਨੂੰ। ਦੇਖਦੇ ਹਾਂ, ਉਹ ਦੇਖੋ, ਇਹਨੂੰ ਪਾਣੀ ਦਿੰਨੇ ਆਪਾਂ। ਚੱਲ ਪਏ ਵਾ ਆਹ ਕਾਲੇ ਆਏ ਪਏ ਪੱਤੇ ਜਿਹੇ ਤੇ। ਲਓ ਜੀ, ਇਹ ਵੀ ਸਫਾਈ ਕਰਨ ਵਾਲੀ ਹੈ ਵਿਚਾਰੇ। ਨੰਨੂ ਨੂੰ ਕੈਚਅਪ ਕਰ ਲਿਆ, ਨੰਨੂ ਆ ਗਿਆ। ਮੈਂ ਕਿਹਾ ਹੈਂ? ਪਾਪਾ ਜੀ ਆਉਂਦੇ ਆ, ਲੇਟ ਆ। ਕਿਉਂ?
ਕਹਿੰਦਾ ਮੈਂ ਤਾਂ।
ਨਾ ਨਾ ਪੁੱਤ ਨਾ, ਇਹ ਗਲਤ ਕੰਮ ਆ। ਗੱਲ ਸੁਣ ਮੇਰੀ ਜਬ ਜਦ ਬੇਟਾ, ਸ਼ੂ ਜਾਂ ਚੱਪਲ ਪਾ ਕੇ ਜਾਣੀ, ਠੀਕ ਹੈ?
ਤੇ ਲਓ ਜੀ, ਇੱਥੇ ਈਵਨਿੰਗ ਦਾ ਟਾਈਮ ਹੈ ਤੇ ਜਪਜੋਤ ਬਾਹਰੋਂ ਵੀ ਪਲੇ ਕਰਕੇ ਆ ਗਿਆ ਸੀ ਤੇ ਉਸ ਤੋਂ ਬਾਅਦ ਇਹ ਬੋਲਿਆ, ਮੰਮਾ ਮੇਰੇ ਨਾਲ ਪਲੇ ਕਰੋ। ਐਂਡ ਫਿਰ ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਤੁਹਾਨੂੰ ਮੈਂ ਕਰਵਾਉਣੀ ਆ ਪਲੇ। ਫਿਰ ਅਸੀਂ ਦੋਨਾਂ ਮਾਂ ਪੁੱਤਾਂ ਨੇ ਕੀਤਾ ਪਲੇ ਬੈਟ ਬਾਲ। ਦੇਖੋ, ਇਹ ਅਸੀਂ ਨਾ ਸਪੀਡ ਵੀਡੀਓ ਦੀ ਮੈਂ ਨਾ ਫਾਸਟ ਕਰੀ ਹੋਈ ਹੈ, ਤਾਂ ਕਰਕੇ ਜ਼ਿਆਦਾ ਭੱਜੇ ਫਿਰਦੇ ਆ। ਮੰਮੀ ਧਾਰ ਕੱਢਣ ਲੱਗੇ ਨੇ ਐਂਡ ਮੈਂ ਔਰ ਜਪਜੋਤ ਅਸੀਂ ਪਲੇ ਕਰਾਂਗੇ। ਤੇ ਇੱਥੇ ਅਸੀਂ ਕਰੀ ਜੇ ਕਵੇ ਵੱਡਾ ਬੈਟ ਮੈਂ ਲੈਣਾ, ਮੈਂ ਕਿਹਾ ਛੋਟਾ ਤੂੰ ਲੈ, ਵੱਡਾ ਮੈਂ ਲੈ। ਅਸੀਂ ਪਹਿਲਾਂ ਜਾਣ ਕੇ ਇੱਦਾਂ ਲੱਗੇ ਰਹੇ, ਉਹ ਵੇਖੋ ਫਿਰ ਵੱਡਾ ਮੈਨੂੰ ਦੇ ਤਾ, ਫਿਰ ਦੇ ਤਾ ਮੈਨੂੰ ਵੱਡਾ। ਮੈਂ ਕਿਹਾ ਮੈਂ ਤਾਂ ਖੇਡਦੀ ਨਹੀਂ, ਜੇ ਮੈਨੂੰ ਛੋਟਾ ਦੇਂਗਾ। ਫਿਰ ਮੈਨੂੰ ਦੇ ਤਾ। ਫਿਰ ਉੱਥੇ ਮੰਮੀ ਹੁਣ ਧਾਰ ਕੱਢੀ ਜਾਂਦੇ, ਅਸੀਂ ਪਲੇ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਅੰਦਰ ਜਾਵਾਂ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ।